ਹਲਕਾ ਘਨੌਰ ਦੀ ਪੁਲਿਸ ਨੂੰ ਉਸ ਵੇਲੇ ਕਾਮਯਾਬੀ ਮਿਲੀ ਜਦੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਵੱਖ-ਵੱਖ ਮਾਮਲਿਆਂ ਵਿੱਚ ਦੋ ਦੋਸ਼ੀਆਂ ਨੂੰ ਅਫੀਮ ਸਮੇਤ ਕਾਬੂ ਕੀਤਾ ਗਿਆ। ਇਸ ਸੰਬੰਧੀ ਗੱਲਬਾਤ ਕਰਦਿਆਂ ਡੀਐਸਪੀ ਹਰਮਨਪ੍ਰੀਤ ਸਿੰਘ ਚੀਮਾ ਨੇ ਦੱਸਿਆ ਕਿ ਦੋ ਦੋਸ਼ੀਆਂ ਨੂੰ ਟੈਪਲਾ ਰੋਡ ਤੋਂ ਦੋ ਕਿਲੋ ਅੱਸੀ ਗ੍ਰਾਮ ਅਫੀਮ ਸਮੇਤ ਕਾਬੂ ਕੀਤਾ ਗਿਆ।
ਨੌਜਵਾਨ ਥੋੜ੍ਹਾ ਜਿਹਾ ਜਾਣਕਾਰੀ ਦਿਓ।
ਹਾਂਜੀ, ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸ ਦੀ ਲੜੀ ਦੇ ਵਿੱਚ ਸਬ ਡਿਵੀਜ਼ਨ ਘਨੌਰ ਨੇ ਪਿਛਲੇ ਅਠਤਾਲੀ ਘੰਟਿਆਂ ਦੇ ਵਿੱਚ ਅਸੀਂ ਚਾਰ ਐਫ ਆਈ ਆਰਾਂ ਦਰਜ ਕੀਤੀਆਂ ਨਸ਼ਿਆਂ ਵਿਰੁੱਧ। ਜੋ ਪਹਿਲੀ ਐਫ ਆਈ ਆਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਆਈਪੀਐਸ ਵਰੁਣ ਸ਼ਰਮਾ ਜੀ ਤੇ ਐਸਪੀ ਡੀ ਗੁਰਬੰਸ ਬੈਂਸ ਜੀ ਦੇ ਦਿਸ਼ਾ ਨਿਰਦੇਸ਼ ਹੇਠ ਸਾਡੀ ਸ਼ੰਭੂ ਥਾਣੇ ਦੀ ਟੀਮ ਨੇ ਐਸਐਚਓ ਸ਼ੰਭੂ ਇੰਸਪੈਕਟਰ ਹਰਪ੍ਰੀਤ ਸਿੰਘ ਤੇ ਅ, ਚੌਂਕੀ ਇੰਚਾਰਜ ਤੇਪਲਾ ਏਐਸਆਈ ਜਸਵਿੰਦਰ ਸਿੰਘ ਨੇ ਕੱਲ ਦੋ ਬੰਦਿਆਂ ਨੂੰ ਕਾਬੂ ਕੀਤਾ ਅ, ਤੇਪਲਾ ਅ, ਮੋੜ ਤੋਂ, ਰਜਿੰਦਰ ਕੁਮਾਰ ਅਤੇ ਅੰਮ੍ਰਿਤਪਾਲ। ਇਹ ਦੋਨੇ ਦਤਾਲ ਪਾਤੜਾਂ ਦੇ ਰਹਿਣ ਵਾਲੇ ਨੇ ਤੇ ਇਹਨਾਂ ਕੋਲੋਂ ਇਹਨਾਂ ਕੋਲੋਂ ਇਹਨਾਂ ਦੇ ਬੈਗ ਚੋਂ ਦੋ ਕਿਲੋ ਅੱਸੀ ਗ੍ਰਾਮ ਓਪੀਐਮ ਬਰਾਮਦ ਹੋਈ, ਜਿਸ ਦੇ ਤਹਿਤ ਅਸੀਂ ਐਫ ਆਈ ਆਰ ਨੰਬਰ ਪੰਜਾਹ ਅਠਾਰਾਂ ਇਕਾਹਠ ਪਚਾਸੀ ਦਰਜ ਕਰਕੇ ਤੇ ਉਹ ਦਰਜ ਕਰ ਲਈ ਹੈ ਤੇ ਉਹਦੇ ਦੋਸ਼ੀ ਰਿਮਾਂਡ ਤੇ ਨੇ ਤੇ ਜਲਦੀ ਉਹਦੇ ਵਿੱਚ ਅਸੀਂ ਬੈਕਵਰਡ ਫਾਰਵਰਡ ਲਿੰਕ ਤੇ ਅਸੀਂ ਵਰਕ ਕਰ ਰਹੇ ਹਾਂ ਤੇ ਜਲਦੀ ਅੱਗੇ ਵੀ ਬੰਦੇ ਇਹਦੇ ਵਿੱਚ ਇਹਦੀ ਲੜੀ ਦੇ ਟਰੇਸ ਕਰਾਂਗੇ।
ਪਹਿਲਾਂ ਵੀ ਕੋਈ ਮੁਕੱਦਮੇ ਨੇ ਸਰ ਇਹਨਾਂ ਤੇ?
ਸਰ ਇਹ ਫੀਮ
ਨਹੀਂ, ਉਹ ਹਜੇ ਚੈੱਕ ਕਰ ਰਹੇ ਹਾਂ ਜੀ।
ਸਰ, ਇਹ ਫੀਮ ਲੈ ਕੇ ਕਿੱਥੋਂ ਆ ਰਹੇ ਸੀ, ਕਿੱਥੇ ਲੈ ਕੇ ਜਾ ਰਹੇ ਸੀ?
ਇਹ ਜੀ ਇਹ ਜਿਹੜੀ ਫੀਮ ਸੀ, ਹਜੇ ਤੱਕ ਦੀ ਤਫਤੀਸ਼ ਮੁਤਾਬਕ ਇਹ ਦਿੱਲੀ ਦਿੱਲੀ ਸਾਈਡ ਤੋਂ ਲੈ ਕੇ ਆ ਰਹੇ ਸੀਗੇ ਤੇ ਅੱਗੇ ਨਾਕਾ ਲੱਗਿਆ ਹੋਇਆ ਸੀਗਾ, ਇਹ ਰਸਤੇ 'ਚ ਉਤਰ ਗਏ ਤੇ ਸਾਡੀ ਟੀਮ ਸਾਈਡ ਤੇ ਵੀ ਖੜੀ ਸੀ। ਜਦੋਂ ਇਹ ਇਹਨਾਂ ਨੇ ਪਾਤੜਾਂ ਜਾਣਾ ਸੀਗਾ ਤੇ ਉਧਰੋਂ ਫਿਰ ਉਤਰ ਗਏ ਤੇ ਅਸੀਂ ਮਤਲਬ ਇਹਨਾਂ ਨੂੰ ਕਾਬੂ ਕਰ ਲਿਆ।
ਅੱਗੇ ਕਿੱਥੇ ਲੈ ਕੇ ਜਾਣੀ ਸੀ ਇਹਨਾਂ ਨੇ?
ਸਰ, ਇਹਨਾਂ ਨੇ ਕਿੱਥੇ ਵੇਚਣੀ ਸੀ?
ਅੱਗੇ ਪਾਤੜਾਂ ਹੀ ਲੈ ਕੇ ਜਾਣੀ ਸੀ ਜੀ। ਹਜੇ ਐਗਜ਼ੈਕਟ ਇਨਵੈਸਟੀਗੇਸ਼ਨ ਆਉਣੀ ਆ, ਪਰ ਹਜੇ ਪਾਤੜਾਂ ਸਾਈਡ ਹੀ ਲੈ ਕੇ ਜਾਣੀ ਸੀ।
ਕੀ ਲੱਗਦਾ ਸਰ, ਇਹਨਾਂ ਦੇ ਕੋਈ ਇਸ ਤਰ੍ਹਾਂ ਦਾ ਅੱਗੇ ਵੀ ਲਿੰਕ ਜੁੜ ਹੋ ਸਕਦੇ ਨੇ?
ਜੁੜਨਗੇ ਜੀ, ਅਸੀਂ ਕਰ ਰਹੇ ਹਾਂ ਟੈਕਨੀਕਲ ਦੀ ਸੀਨੀਅਰ ਅਫਸਰਾਂ ਵੱਲੋਂ, ਸਾਡੇ ਐਸਐਸਪੀ ਸਾਹਿਬ ਆਈਪੀਐਸ ਵਰੁਣ ਸ਼ਰਮਾ ਜੀ ਵੱਲੋਂ ਸਾਨੂੰ ਦਿਸ਼ਾ ਨਿਰਦੇਸ਼ ਮਿਲੇ ਹੋਏ ਨੇ। ਅਸੀਂ ਇਹਦੇ ਬੈਕਵਰਡ ਫਾਰਵਰਡ ਲਿੰਕ ਜਿਹੜੀ ਇਹੋ ਜਿਹੀ ਰਿਕਵਰੀ ਹੁੰਦੀ ਹੈ, ਉਹ 'ਚ ਫੜ ਕੇ ਅਸੀਂ ਜਲਦੀ ਅੱਗੇ ਵੀ ਜਿਹੜੇ ਬੰਦੇ ਨੂੰ ਦੇਣ ਜਾ ਰਿਹਾ ਸੀਗਾ, ਉਹਨੂੰ ਵੀ ਅਸੀਂ ਮਤਲਬ ਜਲਦੀ ਹੀ ਕੈਚ ਕਰ ਲਾਂਗੇ ਤੇ ਜਿੱਥੋਂ ਲੈ ਕੇ ਆਏ ਆ ਉਧਰ ਵੀ ਸਾਡੀਆਂ ਟੀਮਾਂ ਗਈਆਂ ਹੋਈਆਂ।
ਯੁੱਧ ਨਸ਼ੇ ਵਿਰੁੱਧ ਸਰਕਾਰ ਨੇ ਮੁਹਿੰਮ ਚਲਾਈ ਹੋਈ ਹੈ, ਉਹਦੇ ਤਹਿਤ ਲਗਾਤਾਰ ਕਾਰਵਾਈ ਹੋ ਰਹੀ ਹੈ ਨਸ਼ਾ ਤਸਕਰਾਂ ਦੇ ਤਾਂ ਅੱਗੇ ਕਿਸ ਤਰੀਕੇ ਦੀ ਕਾਰਵਾਈ ਚੱਲਦੀ ਰਹੇਗੀ?
ਹਾਂਜੀ ਹਾਂਜੀ ਅੱਗੋਂ ਵੀ ਐਂ ਚੱਲਦੀ ਰਹੇਗੀ। ਇਹਦੇ ਸਬੰਧ ਦੇ ਵਿੱਚ ਅਸੀਂ ਕੱਲ ਘਨੌਰ ਥਾਣੇ ਦੇ ਵਿੱਚ ਵੀ ਇੱਕ ਜਵੈਲਰ ਸੀ, ਉਹ ਉਹਦੇ ਕੋਲੋਂ ਅ, ਉਹਦਾ ਮੋਹਿਤ ਭੋਲਾ ਮ- ਨਾਮ ਦਾ ਲੜਕਾ ਹੈ, ਉਹਦੇ ਕੋਲੋਂ ਤਿੰਨ ਸੌ ਗ੍ਰਾਮ ਓਪੀਐਮ ਰਿਕਵਰ ਕੀਤੀ ਹੈ ਜੀ ਤੇ ਚਾਲੀ ਹਜ਼ਾਰ ਪੰਜ ਸੌ ਰੁਪਇਆ ਡਰੱਗ ਮਨੀ ਉਹਦੇ ਕੋਲੋਂ ਰਿਕਵਰ ਕੀਤੀ ਹੈ ਤੇ ਉਹ ਵੀ ਅੱਜ ਪੁਲਿਸ ਰਿਮਾਂਡ ਉਹਦਾ ਲਵਾਂਗੇ। ਉਹਦੇ 'ਚ ਵੀ ਜਿਹੜਾ ਨਾਲ ਕੋਈ ਦੋਸ਼ੀ ਟੈਂਗਲ ਹੋਊਗਾ, ਉਹਨੂੰ ਵੀ ਨੋਮੀਨੇਟ ਕਰਾਂਗੇ। ਤੇ ਇਹਦੇ ਨਾਲ ਹੀ ਅਸੀਂ ਦੋ ਐਕਸਾਈਜ਼ ਦੇ ਪਰਚੇ ਵੀ ਦਿੱਤੇ ਨੇ। ਇੱਕ ਅ, ਕਸ਼ਮੀਰੀ ਲਾਲ ਸਨ ਆਫ ਉਹ ਕਸ਼ਮੀਰੀ ਲਾਲ ਦੇ ਖਿਲਾਫ ਦਿੱਤਾ, ਉਹ ਵੀ ਘਨੌਰ ਥਾਣੇ ਦਿੱਤਾ ਹੈ। ਇਹਦੇ ਨਾਲ ਹੀ ਇੱਕ ਪੁਰਾਣਾ ਪੈਡਲਰ ਸੀਗਾ ਸ਼ੀਸ਼ਾ ਸਿੰਘ, ਜਿਹੜਾ ਹੁਣੀ ਬੇਲ ਆਊਟ ਹੋ ਕੇ ਆਇਆ ਸੀਗਾ, ਉਹਦੇ ਖਿਲਾਫ ਵੀ ਅਸੀਂ ਅ, ਸ਼ੀਸ਼ਾ ਸਿੰਘ ਸਨ ਆਫ ਦਲੀਪ ਸਿੰਘ ਵਾਸੀ ਗੋਪਾਲਪੁਰ ਦੇ ਖਿਲਾਫ ਵੀ ਅਸੀਂ ਵੀਹ ਬੋਤਲਾਂ ਨਜਾਇਜ਼ ਸ਼ਰਾਬ ਦਾ ਪਰਚਾ ਦਿੱਤਾ।
ਸਰ, ਜਿਹੜੇ ਇਹ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ, ਕੋਈ ਇਹਨਾਂ ਕੋਲ ਵਹੀਕਲ ਬਰਾਮਦ ਹੋਇਆ ਤੇ ਜਾਂ ਕੋਈ ਡਰੱਗ ਮਨੀ ਬਰਾਮਦ ਕੀਤੀ?
ਨਹੀਂ, ਇਹਨਾਂ ਕੋਲੇ ਡਰੱਗ ਮਨੀ ਕੋਈ ਨਹੀਂ, ਇਹ ਤਾਂ ਕਿਰਾਏ ਦੇ ਪੈਸੇ ਪੂਸੇ ਸੀਗੇ, ਜਾਮਾ ਤਲਾਸ਼ੀ ਸੀਗੀ। ਡਰੱਗ ਮਨੀ ਇਹਨਾਂ ਕੋਲੇ ਕੋਈ ਨਹੀਂ। ਡਰੱਗ ਮਨੀ ਘਨੌਰ ਵਾਲੇ ਰਿਕਵਰੀ ਸਾਨੂੰ ਪ੍ਰਾਪਤ ਹੋਈ ਹੈ। ਵਾਹੀਕਲ ਨਹੀਂ ਸੀ, ਇਹ ਪੈਦਲ ਸੀ, ਬੱਸ ਤੇ ਆ ਰਹੇ ਸੀ, ਇੱਥੇ ਨਾਕਾ ਦੇਖ ਕੇ ਉਤਰ ਗਏ। ਉਹ ਤੋਂ ਬਾਅਦ ਸਾਈਡ ਤੇ ਜਦੋਂ ਜਾਣ ਲੱਗੇ ਤਾਂ ਅਸੀਂ ਕਾਬੂ ਕਰ ਲਿਆ, ਮਤਲਬ ਅੱਗੇ ਸਾਡੀ ਟੀਮ ਹੋਰ ਖੜੀ ਸੀ।
ਠੀਕ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।